ਸੱਜਣੋ, ਤੁਹਾਡੇ ਫੋਨਾਂ ਦੇ ਵਿੱਚ ਨਾ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਆ ਚੁੱਕੀਆਂ ਵੀ ਜੇ ਤੁਸੀਂ ਉਹਨੂੰ ਨਾ ਇਸਤੇਮਾਲ ਕਰੋ ਐਪਲੀਕੇਸ਼ਨਾਂ ਨੂੰ, ਤਾਂ ਤੁਹਾਡੀ ਜ਼ਿੰਦਗੀ ਬੜੀ ਆਸਾਨ ਹੋ ਜਾਂਦੀ ਆ। ਬਹੁਤ ਵਾਰ ਨਾ ਅਸੀਂ ਆਮ ਹੀ ਜ਼ਿੰਦਗੀ ਦੇ ਵਿੱਚ ਇਹ ਦੇਖਦੇ ਹਾਂ ਕਿ ਸਾਨੂੰ ਨਾ ਕਿਸੇ ਚੀਜ਼ ਦੀ ਲੋੜ ਹੁੰਦੀ ਆ। ਮੰਨ ਲਓ ਯਾਰ ਸਾਨੂੰ ਕੰਬਾਈਨ ਦੀ ਲੋੜ ਹੁੰਦੀ ਆ, ਅਸੀਂ ਤਾਂ ਖੇਤ 'ਚ ਬੈਠੇ ਐਂ ਪਰੇਸ਼ਾਨ ਹੋਈ ਜਾਂਦੇ ਆ ਵੀ ਯਾਰ ਕੰਬਾਈਨ ਵਾਲਾ ਲਾਰੇ ਲਾਈ ਜਾਂਦਾ ਯਾਰ, ਕੱਲ੍ਹ ਵੀ ਨਹੀਂ ਆਇਆ, ਕੱਲ੍ਹ ਨੂੰ ਵੀ ਨਹੀਂ ਆਇਆ, ਟਰਾਲੀਆਂ ਵੀ ਯਾਰ ਅਸੀਂ ਕਰੀ ਬੈਠੇ ਆ, ਤੇ ਯਾਰ ਉਧਰ ਕੰਬਾਈਨ ਵਾਲਾ ਵੀ ਕੋਈ ਸੋਚੀ ਜਾਂਦਾ ਹੁੰਦਾ ਯਾਰ ਵੀ ਗਾਹਕ ਹੈ ਨਹੀਂ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਵਾਸਤੇ ਇੱਕ ਐਪਲੀਕੇਸ਼ਨ ਆ, ਕਿਸਾਨ ਗੇਟਵੇ ਐਪਲੀਕੇਸ਼ਨ ਆ। ਤੁਸੀਂ ਉਹ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਲਓ। ਤੁਹਾਡੇ ਏਰੀਏ ਦੇ ਵਿੱਚ ਮੰਨ ਲਓ ਤੁਹਾਨੂੰ ਕੰਬਾਈਨ ਚਾਹੀਦੀ ਆ, ਤੁਹਾਡੇ ਨੇੜੇ ਜਿਹੜੀ ਕੰਬਾਈਨ ਆ ਉਹਦਾ ਨੰਬਰ ਤੁਹਾਨੂੰ ਮਿਲ ਜੂ। ਕਿੱਡਾ ਸੌਖਾ ਕੰਮ ਆ। ਮੰਨ ਲਓ ਯਾਰ ਤੁਹਾਨੂੰ ਕੰਬਾਈਨ ਨਹੀਂ, ਤੁਸੀਂ ਆਪਦਾ ਨੰਬਰ ਉੱਥੇ ਛੱਡਿਓ ਵੀ ਮੈਨੂੰ ਕੰਬਾਈਨ ਚਾਹੀਦੀ ਆ, ਕੰਬਾਈਨ ਵਾਲਾ ਤੁਹਾਡੇ ਨਾਲ ਸੰਪਰਕ ਕਰ ਲੂ ਵੀ ਬਾਈ ਤੁਸੀਂ ਉੱਥੇ ਮੈਸੇਜ ਛੱਡਿਆ ਸੀ ਕੰਬਾਈਨ ਚਾਹੀਦੀ ਆ ਤੁਹਾਨੂੰ। ਕਿੱਡੀ ਕਮਾਲ ਦੀ ਗੱਲ ਆ। ਤੁਸੀਂ ਗਾਹਕ ਆ, ਤੁਸੀਂ ਲੌਗਇਨ ਕਰ ਲਓ, ਤੁਸੀਂ ਡੀਲਰ ਆ ਤਾਂ ਵੀ ਲੌਗਇਨ ਕਰ ਲਓ, ਤੁਸੀਂ ਸੰਦ ਵੇਚਣਾ ਤਾਂ ਵੀ ਤੁਸੀਂ ਲੌਗਇਨ ਕਰ ਲਓ, ਤੁਸੀਂ ਕਹਿ ਦਿਓ ਕਿ ਮੈਂ ਉੱਥੇ ਸੰਦ ਵੇਚਣ ਵਾਲਾ ਬੰਦਾ, ਤੁਸੀਂ ਖਰੀਦਣਾ ਤਾਂ ਵੀ ਕਰ ਲਓ ਤੁਹਾਡੇ ਨੇੜੇ ਦਾ। ਤੁਸੀਂ ਘੋੜੇ ਵੇਚਣੇ ਆ ਯਾਰ, ਤੁਸੀਂ ਤਾਂ ਵੀ ਲੌਗਇਨ ਕਰ ਲਓ, ਤੁਸੀਂ ਖਰੀਦਣੇ ਚਾਹੁੰਦੇ ਤਾਂ ਵੀ ਕਰ ਲਓ, ਤੁਸੀਂ ਟਾਇਰ ਖਰੀਦਣੇ ਆ ਤਾਂ ਵੀ ਕਰ ਲਓ। ਮਤਲਬ ਤੁਸੀਂ ਇੱਕ ਕਿਸਾਨ ਦੇ ਤੌਰ ਤੇ ਵੀ ਇਹਨੂੰ ਲੌਗਇਨ ਕਰ ਸਕਦੇ, ਤੁਸੀਂ ਡੀਲਰ ਤੌਰ ਤੇ ਵੀ ਕਰ ਸਕਦੇ, ਸਰਵਿਸ ਪ੍ਰੋਵਾਈਡਰ। ਮੰਨ ਲਓ ਤੁਸੀਂ ਮਸ਼ੀਨਰੀ ਨਾਲ ਸੰਬੰਧਿਤ ਕੋਈ ਕੰਮ ਕਰਦੇ ਆ, ਬੋਰਵੈਲ ਤੁਹਾਨੂੰ ਮਤਲਬ ਤੁਹਾਡੇ ਕੋਲੇ ਬੋਰ ਕਰਨ ਵਾਲੀ ਮਸ਼ੀਨ ਆ, ਪੰਪ ਦੀ ਮੁਰੰਮਤ ਕਰਨ ਵਾਲੀ ਮਸ਼ੀਨ ਆ, ਵਾਢੀ ਦੀ ਮਸ਼ੀਨ ਆ ਤੁਹਾਡੇ ਕੋਲੇ, ਤੁਸੀਂ ਲੌਗਇਨ ਕਰ ਲਓ। ਜਾਂ ਤੁਸੀਂ ਫਿਰ ਤੁਹਾਨੂੰ ਕੋਈ ਮਸ਼ੀਨਰੀ ਚਾਹੀਦੀ ਆ, ਤੁਹਾਨੂੰ ਬੋਰਵੈਲ ਵਾਲੀ ਮਸ਼ੀਨ ਚਾਹੀਦੀ ਆ ਤਾਂ ਵੀ ਕਰ ਲਓ, ਤੁਸੀਂ ਕੋਆਰਡੀਨੇਟਰ ਆ ਤਾਂ ਵੀ ਫੋਨ ਕਰ ਲਓ, ਤੁਸੀਂ ਗਾਹਕ ਆ ਤੁਸੀਂ ਤਾਂ ਵੀ ਕਰ ਲਓ, ਮਤਲਬ ਇਹਨੂੰ ਲੌਗਇਨ ਕਰ ਲਓ। ਇਹ 'ਤੇ ਪਿਛਲੇ ਸਮੇਂ ਦੇ ਵਿੱਚ ਆਪਾਂ ਇਹ ਜਦੋਂ ਐਪਲੀਕੇਸ਼ਨ ਲਾਂਚ ਕੀਤੀ ਆ ਨਾ, ਉਦੋਂ ਇਹਦੀ ਮਸ਼ਹੂਰੀ ਵੀ ਆਪਾਂ ਹੀ ਕੀਤੀ ਸੀ। ਵਧੀਆ ਬੰਦੇ ਇਹਨੂੰ ਐਪ ਨੂੰ ਚਲਾਉਂਦੇ ਆ ਵੀ ਮਤਲਬ ਇਹ ਇੱਕ ਤਾਂ ਇਸ ਗੱਲੋਂ ਐਪ ਸੁਰੱਖਿਅਤ ਆ ਕਿ ਤੁਹਾਡੇ ਨਾ ਗੈਲਰੀ ਦੇ ਐਕਸੈਸ ਨਹੀਂ ਮੰਗਦੀ ਤੁਹਾਡੇ ਤੋਂ ਬਹੁਤ ਸਾਰੀਆਂ ਪਰਮਿਸ਼ਨਾਂ ਨਹੀਂ ਮੰਗਦੀ। ਮਤਲਬ ਤੁਹਾਡੀ ਜਿਹੜੀ ਪ੍ਰਾਈਵੇਸੀ ਆ, ਤੁਹਾਡਾ ਡਾਟਾ ਜਿਹੜਾ ਉਹ ਤਕਰੀਬਨ ਤਕਰੀਬਨ ਆ ਜਿਹੜਾ ਉਹ ਸੁਰੱਖਿਅਤ ਰਹਿੰਦਾ ਏ। ਤੇ ਜਿਹੜੀਆਂ ਬਹੁਤ ਸਾਰੀਆਂ ਐਪਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਵੀ ਜਿਹਦੇ ਵਿੱਚ ਬੰਦੇ ਨੂੰ ਡਰ ਹੁੰਦਾ ਵੀ ਸਾਡਾ ਕੋਈ ਡਾਟਾ ਨਾ ਕੋਈ ਖਰਾਬ ਹੋ ਜੇ। ਤੁਸੀਂ ਕੁਛ ਵੀ ਖਰੀਦਣਾ ਚਾਹੁੰਦੇ ਜਾਂ ਵੇਚਣਾ ਚਾਹੁੰਦੇ ਆ, ਜਾਂ ਤੁਹਾਨੂੰ ਕੰਬਾਈਨ ਦੀ ਲੋੜ ਆ, ਚਾਹੇ ਤੁਹਾਨੂੰ ਤੂੜੀ ਵਾਲੇ ਰੀਪਰ ਦੀ ਲੋੜ ਆ, ਜਾਂ ਤੁਸੀਂ ਤੂੜੀ ਵਾਲੇ ਰੀਪਰ ਦੀ ਸਰਵਿਸ ਦੇਣੀ ਆ ਜਾਂ ਲੈਣੀ ਆ, ਤਾਂ ਤੁਸੀਂ ਕਿਸਾਨ ਗੇਟਵੇ ਐਪਲੀਕੇਸ਼ਨ ਨੂੰ ਡਾਊਨਲੋਡ ਕਰੋ।
ਉਹਦੇ ਵਿੱਚ ਤੁਸੀਂ ਲੌਗਇਨ ਕਰੋ ਸੱਜਣੋ। ਤੁਹਾਨੂੰ ਜਿਸ ਤਰ੍ਹਾਂ ਦੀ ਪੰਜਾਬੀ ਭਾਸ਼ਾ, ਅੰਗਰੇਜ਼ੀ ਭਾਸ਼ਾ, ਜਿਹੜੀ ਭਾਸ਼ਾ ਤੁਸੀਂ ਚੁਣਨੀ ਚਾਹੁੰਦੇ ਆ, ਤੁਸੀਂ ਦੇਸ਼ ਦੇ ਵਿੱਚ ਜਿੱਥੇ ਵੀ ਬੈਠੇ ਆ, ਤੁਸੀਂ ਜਿਹੜੀ ਭਾਸ਼ਾ ਚੁਣਨੀ ਚਾਹੁੰਦੇ ਆ, ਤੁਹਾਨੂੰ ਉਸ ਸ਼ੁੱਧ ਭਾਸ਼ਾ ਦੇ ਵਿੱਚ ਸਾਰੀ ਜਿਹੜੀ ਹੈਗੀ ਆ ਜਾਣਕਾਰੀ ਸੱਜਣੋ ਮਿਲ ਜੂਗੀ। ਬੜੀ ਆਸਾਨ ਆ, ਬੜੀ ਸੌਖੀ ਆ। ਇਹਦੇ ਵਿੱਚ ਲੌਗਇਨ ਕਰਨਾ ਬੜਾ ਆਸਾਨ ਆ। ਤੁਹਾਡੇ ਫੋਨ ਨੰਬਰ ਨਾਲ ਹੀ ਇਹਨੇ ਲੌਗਇਨ ਹੋ ਜਾਣਾ ਸੱਜਣੋ। ਤੇ ਤੁਹਾਨੂੰ ਸਰਵਿਸ ਸਮੇਂ-ਸਮੇਂ ਤੁਹਾਨੂੰ ਇਹਦੇ ਵਿੱਚ ਨਾ, ਜਦੋਂ ਇਹ ਐਪਲੀਕੇਸ਼ਨ ਸ਼ੁਰੂ ਹੋਈ ਸੀ ਉਦੋਂ ਇਹਦੀਆਂ ਸਰਵਿਸਾਂ ਇਹਦੇ ਤੇ ਘੱਟ ਸੀ। ਹੁਣ ਇਹਦੇ ਤੇ ਜਿਵੇਂ ਜਿਵੇਂ ਲੋਕ ਇਹਦੇ ਤੇ ਜੁੜ ਰਹੇ ਆ ਨਾ, ਉਵੇਂ ਉਵੇਂ ਇਹਦੇ ਤੇ ਸਰਵਿਸ ਦੇਣ ਦੀ ਸਮਰੱਥਾ ਵੀ ਇਹਦੀ ਵੱਧਦੀ ਜਾ ਰਹੀ ਆ। ਤਾਂ ਬਹੁਤ ਕਿਸਾਨ ਇਹਦੇ ਨਾਲ ਲਗਾਤਾਰ ਜੁੜ ਰਹੇ ਆ। ਜਿੰਨੇ ਵੀ ਕਿਸਾਨ ਮੇਰੀ ਗੱਲ ਸੁਣਦੇ ਆ, ਕਿਸਾਨ ਗੇਟਵੇ ਨਾਂ ਦੀ ਐਪਲੀਕੇਸ਼ਨ ਆ ਜਿਹੜੀ, ਉਹ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਕੇ ਉਹਦਾ ਫਾਇਦਾ ਲੈ ਸਕਦੇ ਆ।